ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁ ਸੁਹੇਲੇ।
ਕਿ ਸਾਡੇ ਪਰਿਵਾਰ 'ਚ ਜਿਹੜਾ ਵੀ ਬੱਚਾ ਆਵੇ, ਉਹ ਕੀਰਤਨ ਕਰਨ ਵਾਲਾ ਆਵੇ।
ਰਾਖਨ ਹਾਰ ਦਇਆਲ।
ਇਹ ਜਦੋਂ ਆਂਦਾ ਸੀ ਤੇ ਮੇਰੇ ਕੋਲ ਬਹਿ ਜਾਂਦਾ ਸੀ ਤੇ ਤਬਲਾ ਥੋੜ੍ਹਾ ਥੋੜ੍ਹਾ ਇਹ ਵਜਾਉਂਦਾ ਸੀ।
ਤੁਮਰੀ ਸਰਣ
ਦੋ ਪਤੀਲੇ ਰੱਖ ਕੇ ਤਬਲਾ ਵਜਾਉਂਦਾ।
ਤੁਮ ਹੀ ਪ੍ਰਤਪਾਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹਨ ਕਿ ਪਰਮਾਤਮਾ ਜਿਸ ਤੇ ਮਿਹਰ ਕਰਦਾ ਹੈ, ਉਸ ਨੂੰ ਆਪ ਸਹਾਈ ਹੋ ਕੇ ਜਨਮਾਂ ਤੋਂ ਹੀ ਗੁਰ ਬਖਸ਼ਦਾ ਹੈ। ਇੱਕ ਐਸਾ ਹੀ ਅਸੀਂ ਬੱਚੇ ਦੀ ਵੀਡੀਓ ਦੇਖੀ ਸੀ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋਈ ਸੀ, ਜੋ ਬੱਚਾ ਆਪਣੇ ਨਾਨਾ ਜੀ ਦੇ ਨਾਲ ਤਬਲਾ ਵਜਾਉਂਦਾ ਔਰ ਛੋਟਾ ਜਿਹਾ ਇਹ ਬੱਚਾ ਹੈ। ਅੱਜ ਉਸ ਪਰਿਵਾਰ ਦੇ ਨਾਲ ਅਸੀਂ ਮੌਜੂਦ ਹਾਂ, ਪਰਿਵਾਰ ਨਾਲ ਗੱਲਬਾਤ ਕਰਾਂਗੇ ਔਰ ਤੁਸੀਂ ਦੇਖ ਸਕਦੇ ਹੋ ਕਿ ਉਹ ਬੱਚਾ ਵੀ ਮੌਜੂਦ ਹੈ। ਵੀਡੀਓ ਵੀ ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਕਿ ਛੋਟਾ ਜਿਹਾ ਬੱਚਾ ਹੈ ਔਰ ਮਹਿਜ਼ ਇਹਦੀ ਉਮਰ ਹਾਲੇ ਬਹੁਤ ਛੋਟੀ ਜਿਹੀ ਹੈ ਔਰ ਇਹ ਤਬਲਾ ਪਲੇ ਕਰਦਾ ਹੈ ਆਪਣੇ ਨਾਨਾ ਜੀ ਦੇ ਨਾਲ। ਨਾਨਾ ਜੀ ਨਾਲ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੇ ਤੁਹਾਡਾ ਜਿਹੜਾ ਗ੍ਰੇਟ ਚੈਨਲ ਹੈ, ਉਹਨਾਂ ਨੇ ਸਾਨੂੰ ਇੰਨਾ ਮਾਣ ਦਿੱਤਾ, ਪਿਆਰ ਦਿੱਤਾ ਤੇ ਗੁਰੂ ਸਾਹਿਬ ਉਹਨਾਂ ਦੇ ਵੀਰਾਂ ਤੇ ਸਾਡੇ ਜੋ ਆਪਣਾ ਅਰੋੜਾ ਸਾਹਿਬ ਏ, ਉਹਨਾਂ ਤੇ ਅਪਾਰ ਬਖਸ਼ਿਸ਼ ਗੁਰੂ ਸਾਹਿਬ ਕਰਨ ਕਿ ਉਹਨਾਂ ਨੇ ਇਸ ਬੱਚੇ ਨੂੰ ਏਡੇ ਵੱਡੇ ਮੰਚ ਤੋਂ ਲਾਂਚ ਕੀਤਾ ਹੈ। ਮੈਂ ਗੁਰੂ ਸਾਹਿਬ ਦਾ ਵੀ ਬਹੁਤ ਧੰਨਵਾਦੀ ਹਾਂ। ਤੁਹਾਡੇ ਸਭ ਜਿੰਨੇ ਵੀ ਤੁਸੀਂ ਇਹ ਮੀਡੀਆ ਦੇ ਵਿੱਚ ਇਹਨੂੰ ਬੱਚੇ ਨੂੰ ਮਾਣ ਸਨਮਾਨ ਦਿੱਤਾ ਹੈ, ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਬਹੁਤ ਖੁਸ਼ੀ ਮਹਿਸੂਸ ਹੋਈ ਜਦੋਂ ਇਸ ਬੱਚੇ ਨੂੰ ਦੇਖਿਆ, ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ। ਸੋਸ਼ਲ ਮੀਡੀਆ ਤੇ ਤਾਂ ਜਿੰਨੇ ਵੀ ਕਮੈਂਟਸ ਪੜ੍ਹੇ, ਸਾਰਿਆਂ ਨੇ ਅਸੀਸਾਂ ਦਿੱਤੀਆਂ। ਬਾਬਾ ਜੀ, ਪਹਿਲਾਂ ਤੇ ਇਹ ਦੱਸੋ ਕਿ ਕਿਵੇਂ ਪਤਾ ਲੱਗਾ ਕਿ ਬੱਚੇ ਨੇ, ਕਿਉਂਕਿ ਅਸੀਂ ਸੁਣਿਆ ਕਿ ਬੱਚੇ ਨੇ ਬਿਲਕੁਲ ਵੀ ਤਬਲਾ ਸਿੱਖਿਆ ਨਹੀਂ ਹੈ ਔਰ ਜਦੋਂ ਪਲੇ ਕਰਦਾ ਹੈ, ਨਾਲ ਵਜਾਉਂਦਾ ਹੈ ਤਾਂ ਐਂ ਲੱਗਦਾ ਹੈ ਕਿ ਪਤਾ ਨਹੀਂ ਕਿੱਥੋਂ ਸਿੱਖ ਕੇ ਬੱਚਾ ਆਇਆ ਹੈ। ਕਿਸ ਤਰ੍ਹਾਂ ਪਤਾ ਲੱਗਾ ਕਿ ਬੱਚੇ ਦੇ ਵਿੱਚ ਇਹ ਗੁਣ ਹੈ?
ਮੇਰੇ ਫਾਦਰ ਸਾਹਿਬ ਜਦੋਂ ਸਾਨੂੰ ਵੱਡੀਆਂ ਵੱਡੀਆਂ ਸਟੇਜਾਂ 'ਤੇ, ਕਿਉਂਕਿ ਸਾਡਾ ਇੱਕ ਘਰਾਣਾ ਹੈ, ਇਹ ਨਿਰਮਾਣ ਫੈਮਿਲੀ, ਇਹ ਇੱਕ ਘਰਾਣਾ ਹੈ, ਜਿਹਨੂੰ ਸਾਡੇ ਫਾਦਰ ਸਾਹਿਬ ਸਾਨੂੰ ਸਟੇਜਾਂ 'ਤੇ ਲੈ ਕੇ ਜਾਂਦੇ ਸੀ ਅਤੇ ਉੱਥੇ ਜਦੋਂ ਸਮਾਪਤੀ ਹੁੰਦੀ ਸੀ ਕੀਰਤਨ ਦੀ, ਤਾਂ ਸਾਡੇ ਫਾਦਰ ਸਾਹਿਬ ਕਹਿੰਦੇ ਸੀ ਸੰਗਤ ਨੂੰ ਕਿ ਤੁਸੀਂ ਇਹ ਅਰਦਾਸ ਕਰੋ ਕਿ ਜਿੰਨੇ ਵੀ ਸਾਡੀ ਫੈਮਿਲੀ ਦੇ ਵਿੱਚ ਬੱਚੇ ਆਉਣ, ਉਹ ਕੀਰਤਨ ਕਰਨ ਵਾਲੇ ਆਉਣ।
ਖਰੇ ਮੈਨੂੰ ਇੱਦਾਂ ਲੱਗਦਾ ਕਿ ਉਹ ਸੰਗਤ ਦੀ ਅਰਦਾਸ ਕਬੂਲ ਹੋਈ। ਉਹਨਾਂ ਨੇ ਮੰਗ ਹੀ ਇਹ ਮੰਗੀ ਕਿ ਸਾਡੇ ਪਰਿਵਾਰ 'ਚ ਜਿਹੜਾ ਵੀ ਬੱਚਾ ਆਵੇ, ਉਹ ਕੀਰਤਨ ਕਰਨ ਵਾਲਾ ਆਵੇ, ਅਤੇ ਉਹ ਐਡੀ ਅਪਾਰ ਬਖਸ਼ਿਸ਼। ਮੈਂ ਆਪ ਜਦੋਂ ਇਹਨੇ ਤਬਲੇ 'ਤੇ ਹੱਥ ਰੱਖੇ, ਕਿਉਂਕਿ ਮੇਰਾ ਇੱਥੇ ਮੈਨੂੰ ਗੁਰੂ ਸਾਹਿਬ ਨੇ ਘਰ ਬਖਸ਼ਿਸ਼ ਕੀਤਾ ਅਤੇ ਮੈਂ ਸ਼ਾਮ ਨੂੰ ਹਰ ਰੋਜ਼ ਆਪਣੇ ਘਰ ਕੀਰਤਨ ਕਰਦਾ ਜਦੋਂ ਮੇਰੇ ਕੋਲ ਕੀਰਤਨ ਪ੍ਰੋਗਰਾਮ ਨਹੀਂ ਹੁੰਦਾ। ਅਤੇ ਇਹ ਜਦੋਂ ਆਉਂਦਾ ਸੀ ਤਾਂ ਮੇਰੇ ਕੋਲ ਬਹਿ ਜਾਂਦਾ ਸੀ ਅਤੇ ਤਬਲਾ ਥੋੜ੍ਹਾ ਥੋੜ੍ਹਾ ਇਹ ਵਜਾਉਂਦਾ ਸੀ, ਜਦੋਂ ਛੋਟਾ ਜਿਹਾ ਸੀ ਬਿਲਕੁਲ, ਜਦੋਂ ਰਿੜਦਾ ਸੀ। ਅਤੇ ਅਸੀਂ ਕਿਹਾ ਵੀ ਪਤਾ ਨਹੀਂ ਕੀ ਗੱਲ ਹੈ। ਅਤੇ ਫਿਰ ਕੁਝ ਸਮੇਂ ਬਾਅਦ ਮੇਰੀ ਬੇਟੀ ਨੇ ਮੈਨੂੰ ਦੱਸਿਆ ਵੀ ਇਹ ਪਾਪਾ ਵੀ ਇਹ ਦੋ ਪਤੀਲੇ ਰੱਖ ਕੇ ਤਬਲਾ ਵਜਾਉਂਦਾ। ਉਹ ਜਿਹਨੂੰ ਬੜੀ ਖੁਸ਼ੀ ਹੋਈ ਅਤੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ। ਅਤੇ ਇਹ ਇੱਕ ਦਿਨ ਮੇਰੇ ਕੋਲ ਆਇਆ ਅਤੇ ਤਬਲਾ ਆਪੇ ਹੀ ਵਜਾਉਣ ਲੱਗ ਪਿਆ। ਅਤੇ ਮੈਂ ਕਿਹਾ ਵੀ ਪੁੱਤਰ, ਇੱਦਾਂ ਨਹੀਂ, ਥੋੜ੍ਹਾ ਜਿਹਾ ਇਹ ਇਹ ਚਾਲ ਮੈਂ ਉਹਨੂੰ ਥੋੜ੍ਹੀ ਜਿਹੀ ਸਮਝਾਈ ਅਤੇ ਚਾਲ ਜਿੱਦਾਂ ਜਿੱਦਾਂ ਮੈਂ ਬੋਲਾਂ, ਉੱਦਾਂ ਉੱਦਾਂ ਇਹ ਤਬਲੇ 'ਤੇ ਇਹਦੇ ਹੱਥ ਚੱਲਣ ਲੱਗ ਪਏ। ਮੈਂ ਬੜਾ ਖੁਸ਼ ਹੋਇਆ ਅਤੇ ਬੜੀ ਏਡੀ ਅਪਾਰ ਬਖਸ਼ਿਸ਼। ਫਿਰ ਇਹਦੇ ਫਾਦਰ ਸਾਹਿਬ ਨੂੰ ਮੈਂ ਆਖਿਆ ਵੀ ਕੋਈ ਚੰਗਾ ਉਸਤਾਦ ਇਹਦੇ ਵਾਸਤੇ, ਅਤੇ ਜਿਹੜੇ ਭਾਈ ਜਸਪਾਲ ਸਿੰਘ ਜੀ ਜਵੱਦੀ ਟਕਸਾਲ ਵੱਲੋਂ, ਫਿਰ ਉਹ ਬੇਟਾ ਮੇਰਾ ਜਿਹੜਾ ਜਵਾਈ ਏ, ਕਿਉਂਕਿ ਉਹ ਵੀ ਆਪ ਗੁਰੂ ਘਰ ਦਾ ਬਹੁਤ ਵੱਡਾ ਕੀਰਤਨੀਆ ਵਾ, ਕਿਉਂਕਿ ਤੁਹਾਨੂੰ ਦੱਸਿਆ ਵੀ ਸਾਡੀ ਫੈਮਿਲੀ ਇਹ ਹੁਣ ਪੰਜਵੀਂ ਪੀੜ੍ਹੀ ਸਾਡੀ ਕੀਰਤਨ ਕਰ ਰਹੀ ਹੈ। ਪੰਜ ਪੰਜ ਪੀੜ੍ਹੀਆਂ ਤੋਂ ਤੁਸੀਂ ਯਾਨੀ ਕਿ ਚਾਰ ਪੀੜ੍ਹੀਆਂ ਨੂੰ ਤਾਂ ਹੁਣੇ ਹੀ ਵੇਖ ਸਕਦੇ ਹੋ, ਮੇਰੇ ਫਾਦਰ ਸਾਹਿਬ, ਅਸੀਂ ਅਤੇ ਸਾਡੇ ਅੱਗੋਂ ਬੱਚੇ, ਕਿਉਂਕਿ ਮੇਰਾ ਬੇਟਾ ਭਾਈ ਅਮਨਦੀਪ ਸਿੰਘ ਨਿਰਮਾਨ, ਉਹ ਵੀ ਬਹੁਤ, ਉਹਨੇ ਵੀ ਬਹੁਤ ਨਾਮ ਪ੍ਰਾਪਤ ਕੀਤਾ। ਉਹ ਤਿੰਨ ਪੀੜ੍ਹੀ ਹੋ ਗਈ ਅਤੇ ਇਹ ਚੌਥੀ ਪੀੜ੍ਹੀ। ਅਤੇ ਸਾਡੇ ਜਿਹੜੇ ਦਾਦਾ ਜੀ, ਸਾਡੇ ਪਿਤਾ ਜੀ ਦੇ ਪਿਤਾ ਜੀ, ਉਹ ਐਕਸਪਾਇਰ ਹੋ ਗਏ ਨੇ। ਚਾਰ ਪੀੜ੍ਹੀਆਂ ਅਸੀਂ ਤੁਹਾਨੂੰ ਹੁਣੇ ਦਰਸ਼ਨ ਕਰਾ ਸਕਦੇ ਹਾਂ। ਅਤੇ ਗੁਰੂ ਸਾਹਿਬ ਦੀ ਐਡੀ ਅਪਾਰ ਬਖਸ਼ਿਸ਼ ਵੀ ਤਿੰਨ ਤਿੰਨ ਪੀੜ੍ਹੀਆਂ ਵੀ ਅਸੀਂ ਬੈਠ ਕੇ ਇੱਕੇ ਸਟੇਜ 'ਤੇ ਅਸੀਂ ਕੀਰਤਨ ਕੀਤਾ ਆਪਣੇ ਫਾਦਰ ਸਾਹਿਬ ਨਾਲ, ਕਿਉਂਕਿ ਸਾਡੇ ਬੱਚੇ ਛੋਟੇ ਸਨ ਅਤੇ ਉਹ ਨਾਲ ਬਹਿ ਜਾਂਦੇ ਸਨ। ਅਸੀਂ ਅਤੇ ਸਾਡੇ ਫਾਦਰ ਸਾਹਿਬ ਤਿੰਨ ਪੀੜ੍ਹੀਆਂ ਹੀ ਇਕੱਠੇ ਵੀ ਸੰਗਤ ਨੇ ਦਰਸ਼ਨ ਕੀਤੇ ਨੇ ਸਾਡੇ, ਕਿਉਂਕਿ ਬਹੁਤ ਸਰਮੌਰ ਕੀਰਤਨੀਏ ਭਾਈ ਦਵਿੰਦਰ ਸਿੰਘ ਨਿਰਮਾਨ, ਭਾਈ ਸਰਬਜੀਤ ਸਿੰਘ ਲਾਡੀ ਅਤੇ ਮੈਂ ਵੀ ਦਾਸ, ਮੇਰਾ ਵੀ ਛੋਟਾ ਜਿਹਾ ਜੱਥਾ ਹੁਣ ਹੋਂਦ 'ਚ ਆਇਆ। ਗੁਰੂ ਸਾਹਿਬ ਵੀ ਗੁਰ ਸਭ ਘਰਾਣਾ ਹੀ ਸਾਡਾ ਕੀਰਤਨੀਆਂ ਦਾ। ਅਤੇ ਇਸ ਕਰਕੇ ਸਾਡੇ ਫਾਦਰ ਸਾਹਿਬ ਜੀ ਦਾ ਜਿਹੜਾ ਵੱਡਾ ਉਪਰਾਲਾ ਸੀ ਕਿ ਜਿੱਥੇ ਵੀ ਕੀਰਤਨ ਕਰਦੇ ਸਨ, ਉਹ ਕਹਿੰਦੇ ਸੀ ਸਾਡੇ ਵਾਸਤੇ ਇਹ ਅਰਦਾਸ ਕਰੋ ਕਿ ਜਿੰਨੇ ਵੀ ਸਾਡੇ ਅੱਗੋਂ ਕੁੱਲ ਵਿੱਚ ਜਿਹੜੇ ਬੱਚੇ ਆਉਣ, ਉਹ ਕੀਰਤਨ ਕਰਨ ਵਾਲੇ ਆਉਣ। ਅਤੇ ਮੈਂ ਇਹੀ ਸਮਝਦਾ ਕਿ ਜਿਹੜੀ ਸੰਗਤ ਦੀ ਅਰਦਾਸ ਸਭ ਤੋਂ ਵੱਡੀ ਹੈ। ਅਤੇ ਬੜਾ ਹੀ ਪਿਆਰਾ। ਇੱਕ ਦਿਨ ਮੈਂ ਤੁਹਾਨੂੰ ਹੋਰ ਇੱਕ ਅਰਜ਼ ਸੁਣਾਉਂਦਾ ਵਾਂ, ਮੈਨੂੰ ਯਾਦ ਆ ਗਿਆ ਕਿ ਪਹਿਲਾਂ ਤਾਂ ਚਲੋ ਆਪਣੀ ਮੌਜ ਨਾਲ ਇੱਕ ਸ਼ਬਦ 'ਤੇ ਤਬਲਾ ਵਜਾ ਕੇ ਅਤੇ ਉੱਠ ਜਾਂਦਾ ਸੀ, ਫਿਰ ਵਿੱਚ ਖੇਡ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ। ਇੱਕ ਦਿਨ ਲਾਸਟ ਟਾਈਮ ਜਦੋਂ ਇਹ ਮੇਰੇ ਕੋਲ ਆਇਆ ਨਾ, ਤਾਂ ਇਹਨੇ ਮੇਰੇ ਨਾਲ ਪੂਰਾ ਇੱਕ ਘੰਟਾ ਕੀਰਤਨ ਕਰਾਇਆ ਔਰ ਪ੍ਰੋਪਰ ਰਿਦਮ ਦੇ ਵਿੱਚ, ਕਿਉਂਕਿ ਇਹਨੂੰ ਮੈਂ ਤਿੰਨ ਚਾਰ ਤਾਲਾਂ ਸਮਝਾਈਆਂ, ਉਸੇ ਲਹਿਜ਼ੇ 'ਚ ਇਹਨੇ ਤਬਲਾ ਵਜਾਇਆ। ਔਰ ਮੈਂ ਇੰਨਾ ਗੁਰੂ ਸਾਹਿਬ ਜੀ ਦਾ ਸ਼ੁਕਰ ਗੁਜ਼ਾਰ ਹੋਇਆ ਕਿ ਵੇਖੋ ਪਰਮਾਤਮਾ ਐਸੀ ਕਿਰਪਾ, ਨਹੀਂ ਤਾਂ ਬੱਚਾ ਪੰਜ ਦਸ ਮਿੰਟ ਬਾਅਦ ਥੱਕ ਜਾਂਦਾ।
ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰਾ ਇੱਕ ਘੰਟਾ ਮੈਂ ਘੜੀ ਤੋਂ ਦੇਖਿਆ ਤੇ ਇਹਨੇ ਮੇਰੇ ਵੱਖ-ਵੱਖ ਤਿੰਨ ਚਾਰ ਤਾਲਾਂ ਵਿੱਚ ਇਹਨੇ ਤਬਲਾ ਵਿੱਚ ਪਲੇ ਕੀਤਾ। ਉਹ ਵੀਡੀਓਜ਼ ਅਸੀਂ ਪਾਈਆਂ ਵੀ ਹੈ ਕੁਝ, ਉਹਨਾਂ ਵਿੱਚੋਂ ਥੋੜ੍ਹੇ ਥੋੜ੍ਹੇ ਕਲਿੱਪ ਬਣਾ ਕੇ।
ਚੌਂਕੜਾ ਹੀ ਨਹੀਂ ਵੱਜਦਾ, ਇੱਕ ਘੰਟਾ ਗੱਲ ਕਰੀਏ ਤੇ ਚੌਂਕੜਾ ਹੀ ਨਹੀਂ ਵੱਜਦਾ।
ਚੌਂਕੜਾ ਨਹੀਂ। ਤੁਸੀਂ ਦੇਖੋ ਵੀ ਜਿੰਨੀ ਦੇਰ ਤੁਸੀਂ ਇਹ ਇਹਦੀ ਇੰਟਰਵਿਊ ਜਾਂ ਜਿੰਨੀ ਦੇਰ ਵੀ ਇੱਥੇ ਵਾਜਾ ਤਬਲਾ ਪਿਆ ਪਿਆ ਹੈ ਨਾ, ਇਹ ਉੱਠੇਗਾ ਨਹੀਂ। ਭਾਵੇਂ ਇੱਥੇ ਦੋ ਘੰਟੇ ਲੱਗ ਜਾਣ, ਭਾਵੇਂ ਤਿੰਨ ਘੰਟੇ ਲੱਗ ਜਾਣ। ਏਡੀ ਅਪਾਰ ਬਖਸ਼ਿਸ਼ ਤੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਤੁਸੀਂ ਸਾਰਿਆਂ ਨੇ ਇਹਨੂੰ ਪਿਆਰ ਦਿੱਤਾ, ਮਾਣ ਦਿੱਤਾ। ਜੋ ਮੀਡੀਆ 'ਤੇ ਲੋਕਾਂ ਨੇ ਸਾਨੂੰ, ਸੰਗਤ ਨੇ ਬੜਾ ਹੀ ਪਿਆਰ ਦਿੱਤਾ। ਔਰ ਜਿੱਥੇ ਵੀ ਅਸੀਂ ਜਾਂਦੇ ਵਾਂ, ਕਿਤੇ ਦੁਕਾਨ 'ਤੇ ਚੱਲ ਜਾਈਏ, ਕਰਿਆਨੇ ਦੀ ਦੁਕਾਨ 'ਤੇ ਜਾਂ ਕੋਈ ਕੱਪੜੇ ਦੀ ਦੁਕਾਨ 'ਤੇ ਜਾਂ ਕੋਈ ਹੋਰ, ਉਹ ਫਿਰ ਇੱਕ ਤਾਂ ਹੁੰਦਾ ਨਾ ਸਿੱਖ ਰੀਜ਼ਮ ਦੇ ਨਾਲ ਇਹ ਕੀਰਤਨ ਦਾ, ਅਤੇ ਉਹ ਜਿਹੜੇ ਸਾਡੇ ਸਹਿਜਧਾਰੀ ਵੀਰ, ਜਿਹੜੇ ਹਿੰਦੂ ਵੀਰ ਨੇ, ਉਹ ਵੀ ਮੈਨੂੰ ਕਹਿੰਦੇ ਨੇ, ਬਾਬਾ ਜੀ ਤੁਸੀਂ ਉਹ ਤਾਂ ਨਹੀਂ ਜਿਹੜੇ ਜਿਹਦੇ ਨਾਲ ਉਹ ਛੋਟਾ ਜਿਹਾ ਬੱਚਾ ਤਬਲਾ ਪਲੇਅ ਕਰ ਰਿਹਾ?
ਬਿਲਕੁਲ ਬਿਲਕੁਲ। ਜੀ ਜੀ ਜੀ।
ਅਤੇ ਉਹ ਮੈਨੂੰ ਇੰਨਾ ਮਾਣ ਹੁੰਦਾ ਕਿ ਮੈਂ ਕਿਹਾ ਦੇਖੋ ਉਹ ਬਈ ਅਸੀਂ ਕੀਰਤਨ ਕਰਦੇ ਸਾਂ ਅਤੇ ਸਾਨੂੰ ਇੰਨਾ ਉਹ ਨਹੀਂ ਲੋਕੀ ਪਛਾਣਨ ਡੇ ਵੀ ਜਿੰਨਾ ਸਾਡੀ ਪਹਿਚਾਣ ਇਸ ਬੱਚੇ ਕਰਕੇ ਹੋਈ ਹੈ।
ਹਾਂ, ਇਸ ਬੱਚੇ ਦੇ। ਹੂੰ ਹੂੰ ਬਿਲਕੁਲ।
ਉਹ ਸਾਡੇ ਫਾਦਰ ਸਾਹਿਬ ਕਹਿੰਦੇ ਵੀ ਅਸੀਂ ਤਾਂ ਉਹ ਵਾਜੇ ਤਬਲੇ ਹੀ ਚੁੱਕਦੇ ਰਹਿ ਗਏ ਅਤੇ ਨਾਮ ਇਹ ਕਮਾ ਗਿਆ।
ਜੀ ਜੀ।
ਉਹ ਬੜੇ ਹੱਸਦੇ ਨੇ ਕਿਉਂਕਿ ਉਹਨਾਂ ਦੀ ਉਮਰ ਲਗਭਗ ਬਿਆਸੀ ਤਰਿਆਸੀ ਸਾਲ ਦੀ ਹੈ ਅਤੇ ਬੜਾ ਖੁਸ਼ ਹੁੰਦੇ ਨੇ ਇਹਨੂੰ ਵੇਖ ਕੇ, ਬਹੁਤ ਪਿਆਰ ਦਿੰਦੇ ਨੇ।
ਹੂੰ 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 ਹੂੰ। ਕਿਉਂਕਿ ਅਕਸਰ ਅ- ਸਾਜ਼ ਕੋਈ ਵੀ ਸਿੱਖਣਾ ਹੈ ਤਾਂ ਉਮਰਾਂ ਲੰਘ ਜਾਂਦੀਆਂ ਨੇ, ਕਿਉਂਕਿ ਇੱਕ ਦਿਨ 'ਚ ਕੋਈ ਸਾਜ਼ ਅਸੀਂ ਕੋਈ ਵੀ ਕਲਾ ਜਿਹੜੀ ਸਿੱਖ ਨਹੀਂ ਸਕਦੇ।
ਨਹੀਂ ਸਿੱਖ ਸਿੱਖ
ਸਪੈਸ਼ਲੀ ਜੇ ਸੰਗੀਤ ਦੀ ਗੱਲ ਕਰੀਏ, ਵਾਦਨ ਕਲਾ ਸਿੱਖਣੀ ਹੈ ਤੇ ਬਿਲਕੁਲ ਇੰਨਾ ਸਮਾਂ ਲੱਗ ਜਾਂਦਾ।
ਯੈਸ, ਬਿਲਕੁਲ ਬਿਲਕੁਲ
ਔਰ ਇਸ ਬੱਚੇ ਤੇ ਦੇਖੋ ਕਿੰਨੀ ਕਿਰਪਾ ਹੈ ਕਿ ਇਸ ਬੱਚੇ ਦਾ ਲ- ਜਨਮ ਤੋਂ ਤਿੰਨ ਸਾਲ ਦਾ ਬੱਚਾ ਹੈ।
ਬਿਲਕੁਲ, ਤਿੰਨ ਸਾਲ ਦਾ ਬੱਚਾ ਹੈ।
ਹਾਂ, ਤਿੰਨ ਸਾਲ ਦਾ ਬੱਚਾ ਹੈ ਔਰ ਬਿਨਾਂ ਕਿਸੇ ਤੋਂ ਸਿੱਖੇ ਇੰਨੀ ਅਪਾਰ ਬਖਸ਼ਿਸ਼ ਹੋਈ ਹੈ। ਤੇ ਬਾਬਾ ਜਦੋਂ ਤੁਹਾਡੇ ਨਾਲ ਫਿਰ ਗੱਲਾਂ ਕਰਦੇ ਨੇ ਆਪਣੇ ਨਾਨਾ ਜੀ ਨਾਲ, ਤੇ ਫਿਰ ਕਿਸ ਤਰ੍ਹਾਂ ਦੀਆਂ ਗੱਲਾਂ ਜਦੋਂ ਕੀਰਤਨ ਕਰਦੇ ਹੁੰਦੇ?
ਇਹ ਇਹ ਮੇਰੇ ਨਾਲ ਬੜਾ, ਮੈਂ ਐਜ਼ ਏ ਕੋਈ ਵੀ ਮੇਰੇ ਕੋਲ ਬੱਚਾ ਆਉਂਦਾ ਅਤੇ ਮੈਂ ਇਹ ਉਹ ਬੱਚੇ ਨਾਲ ਬੱਚਾ ਬਣ ਜਾਂਦਾ ਵਾਂ, ਉਹਨੂੰ ਮੈਂ ਦੋਸਤ ਬਣਾ ਲੈਂਦਾ ਆਪਣਾ।
ਹੂੰ ਹੂੰ
ਬੱਚੇ ਮੇਰੇ ਨਾਲ ਸਾਰੇ ਹੀ ਤਕਰੀਬਨ, ਮੇਰੇ ਆਂਢੀਆਂ ਗੁਆਂਢੀਆਂ ਦੇ ਵੀ ਬੱਚੇ ਉਹ ਮੇਰੇ ਕੋਲ ਖੇਡਦੇ ਨੇ ਅਤੇ ਇਹ ਵੀ ਮੇਰੇ ਨਾਲ ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਕਿ ਕਈ ਵਾਰੀ ਇਹਦੇ ਮੰਮਾ ਪਾਪਾ ਨੂੰ ਇੱਥੋਂ ਉਸ ਘਰ ਵਿੱਚ ਲੈ ਕੇ ਜਾਣ ਵਾਸਤੇ ਇੰਨੀ ਮੁਸ਼ਕਲ ਆਉਂਦੀ ਹੈ ਕਿ ਕਹਿੰਦਾ ਤੁਸੀਂ ਜਾਓ, ਮੈਂ ਨਾਨਾ ਨਾਨੀ ਕੋਲ ਰਹਿਣਾ।
ਹੂੰ ਹੂੰ
ਫਿਰ ਅਸੀਂ ਕਹਿੰਦੇ ਨਹੀਂ ਪੁੱਤਰ, ਤੂੰ ਰਾਤ ਦੀ ਤੰਗ ਕਰੇਗਾ, ਕਿਹਦੇ ਨਾਲ ਸੋਏਗਾ? ਮੈਂ ਨਾਨੀ ਨਾਲ ਸੋ ਜਾਵਾਂਗਾ।
ਹੂੰ
ਮੈਂ ਕਿਹਾ ਬਈ ਤੂੰ ਮੰਮੀ ਨੂੰ ਮੰਮਾ ਨੂੰ ਕਹੇਂਗਾ ਕਿ ਮੈਂ ਮੰਮਾ ਦੇ ਨਾਲ ਸੌਣਾ। ਬਈ ਇੰਨਾ ਪਿਆਰ ਹੈ ਬਈ ਇਹ ਮੇਰੇ ਘਰ ਵਾਲੇ ਜਿਹੜੇ ਬੈਠੇ ਨੇ ਪਿੱਛੇ, ਅਤੇ ਇਹਨਾਂ ਨਾਲ ਇੰਨਾ ਇਹਦਾ ਪਿਆਰ ਹੈ ਕਿ ਮੰਮਾ ਭਾਵੇਂ ਜਿੱਥੇ ਮਰਜ਼ੀ ਹੋਵੇ, ਨਾਨੀ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ। ਬਈ ਇੰਨਾ ਪਿਆਰ ਇਹਨਾਂ ਨਾਲ ਕਰਦਾ ਅਤੇ ਮੇਰੇ ਨਾਲ ਵੀ। ਅਤੇ ਅਸੀਂ ਕਈ ਵਾਰੀ ਇਹਨਾਂ ਦੇ ਮਾਤਾ ਪਿਤਾ ਜੀ ਬਹੁਤ ਫਿਰ ਇਹਦੇ ਤਰਲੇ ਮਿੰਨਤਾਂ ਕਰਕੇ ਇਹਨੂੰ ਲੈ ਕੇ ਜਾਂਦੇ ਆ, ਇੱਥੋਂ ਤੱਕ ਕਿ ਕਈ ਵਾਰੀ ਸਾਨੂੰ ਵੀ ਨਾਲ ਜਾਣਾ ਪੈਂਦਾ ਬਾਹਰ ਰੋਡ ਤੱਕ, ਬਈ ਚਲੋ ਕੋਈ ਨਹੀਂ, ਅਸੀਂ ਤੇਰੇ ਨਾਲ ਆ।
ਜੀ ਜੀ। ਹੂੰ। ਸੋ ਬੱਚੇ ਦੇਖੀਏ ਤੇ ਅਗਰ ਬੱਚੇ ਨੂੰ ਕੋਈ ਚੀਜ਼ ਸਿਖਾਣੀ ਹੋ ਨਾ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਤਾਂ ਬੱਚੇ ਨੂੰ ਪਹਿਲਾਂ ਕਿੰਨਾ ਲਾਲਚ ਦੇਣਾ ਪੈਂਦਾ ਹੈਗਾ। ਔਰ ਇਹ ਬੱਚਾ, ਜਿਵੇਂ ਤੁਸੀਂ ਰੋਜ਼ ਘਰ ਕੀਰਤਨ ਵੀ ਕਰਦੇ ਹੋਵੋਗੇ, ਤੇ ਫਿਰ ਤੁਹਾਡੇ ਨਾਲ ਹੀ ਬੈਠੇ ਤੇ ਬੈਠੇ ਰਹਿੰਦੇ ਜਦੋਂ ਆਉਂਦੇ ਨੇ?
<laughs> ਬਹੁਤ ਬਿਲ ਬਿਲਕੁਲ ਬਿਲਕੁਲ, ਮੈਨੂੰ ਆਉਂਦਿਆਂ ਸਾਰ ਇਹਨੇ ਇਹੀ ਗੱਲ ਕਹਿਣੀ ਹੈ ਕਿ ਨਾਨਾ ਜੀ ਕੀਰਤਨ ਕਰਨ ਚਲੀਏ?
ਹੂੰ।
ਤੇ ਮੈਂ ਕਹਿੰਦਾ ਚਲੋ ਆਓ ਪੁੱਤਰ। ਜਾਂ
ਕਿੰਨਾ ਕੁ ਪਿਆਰਾ ਲੱਗਦਾ ਜਦੋਂ ਤੋਤਲੀ ਜ਼ੁਬਾਨ ਦੇ ਵਿੱਚ ਬੱਚੇ ਦੇ ਮੂੰਹ ਤੇ ਇਸ ਤਰ੍ਹਾਂ ਸੁਣ।
ਬਹੁਤ ਜ਼ਿਆਦਾ ਇੰਨਾ ਪਿਆਰਾ ਲੱਗਦਾ ਹੈ ਕਿ ਮੈਂ ਕਹਿੰਦਾ ਵਾਂ, ਪੁੱਤਰ ਹਾਲੀ ਟਾਈਮ ਨਹੀਂ ਹੋਇਆ, ਟਾਈਮ ਹੋਵੇਗਾ ਜਦੋਂ ਰਹਿਰਾਸ ਦਾ ਪਾਠ ਕਰਾਂਗੇ, ਫਿਰ ਅਸੀਂ ਕੀਰਤਨ ਕਰਾਂਗੇ ਤੇ ਫਿਰ ਮੈਂ ਤੈਨੂੰ ਲੈ ਕੇ ਜਾਣਾ ਹੋਗਾ ਬਾਬਾ ਜੀ ਦੇ ਕਮਰੇ 'ਚ। ਤੇ ਜਦੋਂ ਬਾਬਾ ਜੀ ਦੇ ਕਮਰੇ 'ਚ ਲੈ ਕੇ ਜਾਈਏ, ਜਦੋਂ ਕੀਰਤਨ ਕਰਕੇ ਫਿਰ ਅਸੀਂ ਵਾਪਸ ਆਈਏ ਤੇ ਦਸ ਪੰਦਰਾਂ ਮਿੰਟਾਂ ਬਾਅਦ ਫਿਰ ਮੈਨੂੰ ਕਹੇਗਾ, ਨਾਨਾ ਜੀ ਕੀਰਤਨ ਕਰਨ ਚਲੀਏ?
ਹੂੰ।
ਤੇ ਉਹ ਏਡੀ ਪਿਆਰੀ ਵਧੀਆ ਆਵਾਜ਼ ਲੱਗਦੀ ਮੈਨੂੰ, ਔਰ ਇੱਦਾਂ ਲੱਗਦਾ ਵੀ ਜਿੱਦਾਂ ਵੇਖੋ ਗੁਰੂ ਸਾਹਿਬ ਆਪ ਹੀ ਕਹਿ ਰਹੇ ਨੇ ਵੀ ਬਈ ਕੀਰਤਨ ਕਰਨ ਚੱਲੀਏ, ਕਿਉਂਕਿ ਬੱਚਾ ਰੱਬ ਦਾ ਰੂਪ ਹੈ।
ਹੂੰ। ਹੂੰ ਹੂੰ। ਬਿਲਕੁਲ ਬਿਲਕੁਲ, ਔਰ ਪਰਮਾਤਮਾ ਦਾ ਇਸ ਵਿੱਚ ਪੂਰਾ ਵਾਸ ਲੱਗਦਾ ਹੈ ਕਿ ਇੰਨੀ ਕਿਰਪਾ ਕੀਤੀ। ਔਰ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਕੋਈ ਵੀ ਸ਼ਬਦ ਜਦੋਂ ਤੁਸੀਂ ਗਾਉਂਦੇ ਹੋ ਤੇ ਨਾਲ ਤਬਲਾ ਮਤਲਬ ਖੁਦ ਪਲੇ ਕਰ ਲਾ, ਮੈਨੂੰ ਕੁਝ ਦੱਸਣ ਦੀ ਜ਼ਰੂਰਤ ਹੂੰ।
ਦੱਸਣ ਦੀ ਕੋਈ ਜ਼ਰੂਰਤ ਨਹੀਂ। ਮੈਨੂੰ ਆਪੇ ਹੀ ਕਹਿੰਦਾ ਕਿ ਇਹ ਸ਼ਬਦ ਤੁਸੀਂ ਗਾਓ, ਮੈਨੂੰ ਕੋਈ ਨਵੀਂ ਤਾਲ ਆਈ ਹੈ ਤੇ ਵੇਖੋ ਇਹਦੇ ਨਾਲ ਠੀਕ ਮੈਚ ਕਰ ਰਹੀ ਹੈ।
ਹੂੰ।
ਮੇਰੇ ਕੋਲ ਪੁੱਛਦਾ, ਕਿਉਂਕਿ ਵੱਖ-ਵੱਖ ਜਿਵੇਂ ਕਹਿਰਵਾ, ਦਾਦਰਾ, ਇਹ ਦੋ ਤਿੰਨ ਸੰਗੀਤਕਾਰ ਸਾਡੇ ਕੀਰਤਨ 'ਚ ਅਮੂਮਨ ਪ੍ਰਚਲਿਤ ਨੇ, ਤੇ ਉਸ ਅਨੁਸਾਰ ਇਹ ਫਿਰ ਮੈਨੂੰ ਨਾ ਉਹ ਕਹਿਰਵੇ ਦੀਆਂ ਜਿਹੜੀਆਂ ਦੋ ਤਿੰਨ ਗਤਾਂ, ਦੋ ਤਿੰਨ ਦਾਦਰੇ ਦੀਆਂ ਗਤਾਂ, ਇਹ ਫਿਰ ਜਦੋਂ ਇਹਨੇ ਵਜਾਈਆਂ ਤੇ ਮੈਂ ਬੜਾ ਹੈਰਾਨ ਹੋਇਆ।
ਬਿਲਕੁਲ। ਹੂੰ। ਹੂੰ ਹੂੰ। ਹੂੰ।
ਤੇ ਇਹਦੇ ਪਿਤਾ ਜੀ ਵੀ ਨਾਲ ਸੀ ਮੇਰੇ, ਤੇ ਮੈਨੂੰ ਕਹਿਣ ਲੱਗੇ ਵੀ ਵੇਖੋ ਵੀ ਇਹ ਤੇ ਤਾਲ ਬੜੀ ਔਖੀ ਹੈ, ਇਹ ਤੇ ਬਗੈਰ ਵਿਦਵਾਨਾਂ ਜਾਂ ਗੁਣੀ ਜਨਾਂ ਤੋਂ
ਹੂੰ ਹੂੰ। ਹੂੰ, ਵੱਡੇ ਵੱਡੇ ਜੇ ਵਜਾਉਂਦੇ ਥਿਰਕ ਜਾਂਦੇ ਨੇ।
ਥਿਰਕ ਜਾਂਦੇ, ਤੇ ਇਹਦੇ ਹੱਥ ਇੱਦਾਂ ਚੱਲਦੇ ਨੇ ਵੀ ਜਿੱਦਾਂ ਬਈ ਤੁਸੀਂ ਕਹਿ ਲਓ ਵੀ ਇਹ ਸਪੈਸ਼ਲ।
ਹੂੰ।
ਇੱਥੋਂ ਤੱਕ ਕਿ ਪਿੱਛੇ ਜੇ ਸਾਡੇ ਬੜੇ ਉਸਤਾਦ ਲੋਕ ਜਿਹੜੇ ਜ਼ਾਕਿਰ ਹੁਸੈਨ ਸਾਹਿਬ, ਉਹ ਐਕਸਪਾਇਰ ਹੋਏ ਨੇ, ਬੜਾ ਘਾਟਾ ਅਸੀਂ ਮਹਿਸੂਸ ਕਰਦੇ ਉਹਨਾਂ ਦਾ, ਕਿਉਂਕਿ ਉਹਨਾਂ ਦੀ ਜਗ੍ਹਾ ਕੋਈ ਲੈ ਨਹੀਂ ਸਕਦੇ।
ਹੂੰ। ਜੀ।
ਪਰ ਤੁਸੀਂ ਹੈਰਾਨ ਹੋਵੋ ਵੀ ਇਹਦੀ ਕਮੈਂਟਾਂ ਦੇ ਵਿੱਚ ਪੜ੍ਹੋ, ਉਹਦੇ ਵਿੱਚ ਇੱਕ ਬੰਦੇ ਨੇ, ਬੜਾ ਲੀਜੈਂਟ ਬੰਦਾ, ਉਹ ਕਹਿੰਦਾ ਸ਼ੁਕਰ ਹੈ ਹੇ ਮੇਰੇ ਪਰਮਾਤਮਾ ਕਿ ਹੁਣ ਨਵਾਂ ਜ਼ਾਕਿਰ ਹੁਸੈਨ ਪੈਦਾ ਹੋ ਗਿਆ।
ਵਾਹ ਜੀ ਵਾਹ, ਵੱਡੀ ਗੱਲ ਹੈ ਬਿਲਕੁਲ।
ਇਹ ਬੜੀ ਵੱਡੀ ਗੱਲ ਹੈ। ਇੱਥੋਂ ਤੱਕ ਖਿਤਾਬ ਉਹਨਾਂ ਨੇ, ਔਰ ਬੜੇ ਲੀਜੈਂਟ, ਬੜੇ ਬੜੇ ਅੱਛੇ, ਜਿਸ ਤਰ੍ਹਾਂ ਬਈ ਕੋਸ਼ ਹਾਂ ਬਿਲਕੁਲ, ਕੋਸ਼ਕੀ ਜੀ, ਇਹ ਤੇ ਆਦਿਕ ਹੋਰ ਜਿਹੜੇ ਬੜੇ ਇੰਡਸਟਰੀ ਦੇ ਬੜੇ ਵਿਦਵਾਨ ਲੋਕ ਨੇ, ਕਿਉਂਕਿ ਅਸੀਂ ਤੇ ਥੋੜ੍ਹਾ ਕੀਰਤਨ ਲਾਈਨ ਨੂੰ ਜ਼ਿਆਦਾ ਪ੍ਰਮੋਟ ਉਹਦੇ ਵਿੱਚ ਹੀ ਸਾਨੂੰ ਪਤਾ ਹੈ, ਪਰ ਅੱਗੋਂ ਇਹਨਾਂ ਬੱਚਿਆਂ ਨੂੰ, ਮੇਰਾ ਜੋ ਬੇਟਾ ਹੈ ਉਹ ਬਹੁਤ ਬੜਾ ਅੱਛਾ ਤਬਲੇ ਦਾ ਉਹ ਵੀ ਪਲੇਅ ਕਰਦਾ ਹੈ, ਗਾਉਂਦਾ ਵੀ ਹੈ।
ਕੋਸ਼ਕੀ ਜੀ ਨੇ ਵੀ ਇਹਨਾਂ ਨੂੰ ਕਮੈਂਟ ਕੀਤਾ ਸੀ। ਜੀ ਜੀ ਜੀ। ਹੂੰ ਹੂੰ। ਹੂੰ ਹੂੰ।
ਬਈ ਤੁਹਾਨੂੰ ਦੱਸਿਆ ਵੀ ਬਹੁਤ ਹੀ ਇਸ ਘਰਾਣੇ 'ਤੇ ਏਡੀ ਅਪਾਰ ਬਖਸ਼ਿਸ਼ ਹੈ ਕਿ ਪੰਜਵੀਂ ਪੀੜ੍ਹੀ, ਇਹ ਬੜੀ ਅਪਾਰ ਬਖਸ਼ਿਸ਼ ਹੈ।
ਹੂੰ।
ਔਰ ਗੁਰੂ ਸਾਹਿਬ ਕਿਰਪਾ ਕਰਨ ਵੀ ਹੋਰ ਵੀ ਜਿਹੜੇ ਬੱਚੇ ਆਉਣ।
ਹੂੰ ਹੂੰ।
ਮੈਂ ਵੀ ਖੁਦ ਹੁਣ ਸਗੋਂ ਆਪਣੇ ਫਾਦਰ ਸਾਹਿਬ ਵਾਂਗੂ ਬਈ ਸਟੇਜ 'ਤੇ ਮੈਂ ਇਹੀ ਕਹਿੰਦਾ ਕਿ ਗੁਰੂ ਸਾਹਿਬ, ਹੇ ਸੰਗਤ ਜੀ, ਤੁਸੀਂ ਅਰਦਾਸ ਕਰੋ ਵੀ ਅੱਗੋਂ ਜਿੰਨੇ ਵੀ ਬੱਚੇ ਆਉਣ ਉਹ ਕੀਰਤਨ ਕਰਨ ਵਾਲੇ ਆਉਣ।
ਹੂੰ।
ਤੇ ਦੇਖੋ, ਹਲੇ ਬੱਚੇ ਨੂੰ ਕੁਝ ਸਿਖਾਇਆ ਨਹੀਂ ਹੈ। ਜਦੋਂ ਇਹ ਬੱਚਾ ਸਿੱਖੇਗਾ, ਕਿਸੇ ਚੰਗੇ ਉਸਤਾਦ ਦੇ ਕੋਲੋਂ ਸਿੱਖਿਆ ਲਵੇਗਾ, ਤਾਂ ਇਸ ਦਾ ਭਵਿੱਖ ਕੀ ਹੋਏਗਾ?
ਇਹ ਤੇ ਆਉਣ ਵਾਲਾ ਸਮਾਂ ਜੋ ਇਸ ਬੱਚੇ ਤੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਉਹ ਆਉਣ ਵਾਲਾ ਸਮਾਂ, ਸੰਗਤਾਂ ਦਾ ਪਿਆਰ, ਕਿਉਂਕਿ ਅਸੀਂ ਵੀ ਛੋਟੇ ਹੁੰਦਿਆਂ ਸਾਨੂੰ ਫਾਦਰ ਸਾਹਿਬ ਲੈ ਕੇ ਗਏ ਸੰਗਤ 'ਚ ਅਤੇ ਸਾਨੂੰ ਸੰਗਤ ਨੇ ਬੜਾ ਪਿਆਰ ਦਿੱਤਾ।
ਹੂੰ ਹੂੰ ਜੀ
ਇੱਥੋਂ ਤੱਕ ਕਿ ਸਾਡੇ ਮਾਤਾ ਜੀ ਕਹਿੰਦੇ ਸਨ ਵੀ ਤੁਹਾਡੇ ਪਿਤਾ ਜੀ ਨੂੰ ਨਾ ਅਖੀਰ 'ਤੇ ਸਮਾਂ ਦਿੰਦੇ ਸਨ।
ਹੂੰ ਹੂੰ
ਅਖੀਰ 'ਤੇ ਸਮਾਂ ਦੇਣ ਤੋਂ ਭਾਵ ਸੀ ਵੀ ਓਨੀ ਦੇਰ ਸੰਗਤ ਬੈਠੀ ਰਹੇ ਇਹਨਾਂ ਨੂੰ ਸੁਣਨ ਵਾਸਤੇ, ਅਤੇ ਉਹ ਰਾਤ ਬੜੀ ਪੈ ਜਾਂਦੀ ਸੀ ਅਤੇ ਤੁਸੀਂ ਸੌਂ ਜਾਂਦੇ ਸੋ, ਅਤੇ ਉਹ ਫਿਰ ਜਿਹੜੇ ਸੰਗਤ ਵਿੱਚ ਜਿਹੜੀਆਂ ਲੇਡੀਜ਼ ਹੁੰਦੀਆਂ ਸੀ, ਉਹ ਸਾਨੂੰ ਚੁੱਕ ਲੈਂਦੀਆਂ ਹੁੰਦੀਆਂ ਸੀ ਬਈ ਇੰਨਾ ਮਾਣ, ਇੰਨਾ ਪਿਆਰ ਵੀ ਅਸੀਂ ਸੰਗਤ 'ਚ ਹੀ ਖੇਡੇ।
ਬੈਠੀ ਹੂੰ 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 ਹੂੰ
ਅਤੇ ਅਸੀਂ ਵੀ ਇਹਨਾਂ ਨੂੰ ਕੋਸ਼ਿਸ਼ ਇਹੀ ਕਰਦੇ ਪਏ ਹਾਂ ਵੀ ਸੰਗਤ 'ਚ ਲੈ ਕੇ ਜਾਈਏ। ਸੰਗਤ ਦੀਆਂ ਜਿਹੜੀਆਂ ਅਸੀਸਾਂ ਨੇ, ਉਹ ਸਭ ਤੋਂ ਵੱਡੀਆਂ ਅਸੀਸਾਂ।
ਬਿਲਕੁਲ ਬਿਲਕੁਲ।
ਔਰ ਤੁਸੀਂ ਸਾਰਿਆਂ ਤੁਹਾਡੇ ਚੈਨਲ ਦੇ ਮਾਧਿਅਮ ਅਨੁਸਾਰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰੇ ਪਿਆਰ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ, ਕਿ ਤੁਸੀਂ ਇਹੀ ਸਾਡੇ ਪਰਿਵਾਰ 'ਤੇ ਤੁਸੀਂ ਇਹ ਦੁਆ ਕਰੋ, ਅਸੀਸਾਂ ਦਿਓ ਕਿ ਇਹ ਸਾਡੇ ਬੱਚੇ ਆਪ ਜੀ ਨੂੰ ਪੀੜ੍ਹੀ ਦਰ ਪੀੜ੍ਹੀ ਕੀਰਤਨ ਸੁਣਾਉਂਦੇ ਰਹਿਣ।
ਹੂੰ ਹੂੰ ਜੀ, ਸ਼ੁਕਰੀਆ ਬਾਬਾ ਜੀ। ਹੁਣ ਅੱਗੇ ਬੱਚੇ ਦੇ ਛੋਟੇ ਭਗਤ ਸਿੰਘ ਬੱਚੇ ਦਾ ਨਾਮ ਇਹ ਵੀ ਦੱਸ ਦੇ ਤੇ ਉਹਨਾਂ ਦੇ ਮਾਤਾ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਦੇਖ ਸਕਦੇ ਹੋ ਕਿ ਕਿੰਨੀ ਅਪਾਰ ਬਖਸ਼ਿਸ਼ ਹੈ ਇਸ ਛੋਟੇ ਜਿਹੇ ਬੱਚੇ ਤੇ। ਮਹਿਜ਼ ਤਿੰਨ ਸਾਲ ਦਾ ਬੱਚਾ ਹੈ ਔਰ ਬਿਨਾਂ ਕਿਸੇ ਦੇ ਸਿੱਖਿਆ ਲਿਆ ਸੰਗੀਤ ਦੀ ਇਹ ਤਬਲਾ ਪਲੇ ਕਰਦਾ ਹੈ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਭੁਜੰਗੀ ਬੱਚੇ ਬਾਰੇ ਕੀ ਦੱਸੋਗੇ ਕਿ ਕਿਸ ਤਰ੍ਹਾਂ ਇਸ ਦੇ ਵਿੱਚ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਸ ਦੇ ਵਿੱਚ ਇੰਨਾ ਵੱਡਾ ਗੁਣ ਹੈ?
ਇਹਨੇ ਸਭ ਤੋਂ ਪਹਿਲਾਂ ਹੀ ਤਬਲਾ ਹੀ ਮੰਗਿਆ ਆਪਣੇ ਪਾਪਾ ਕੋਲੋਂ। ਟੋਇਜ਼ ਦਾ ਇਹਨੂੰ ਬਿਲਕੁਲ ਸ਼ੌਂਕ ਨਹੀਂ ਸੀ ਤੇ ਕਹਿ ਰਿਹਾ ਕਹਿੰਦਾ ਸੀ ਕਿ ਮੈਨੂੰ ਤਬਲਾ ਹੀ ਚਾਹੀਦਾ।
ਹੂੰ ਹੂੰ
ਤੇ ਫਿਰ ਇਹਦੇ ਪਾਪਾ ਨੇ ਤਬਲਾ ਲਿਆ ਕੇ ਦਿੱਤਾ ਤੇ ਇਹਨੇ ਹੱਥ ਰੱਖੇ ਤਬਲੇ ਤੇ ਆਪਣੇ, ਤੇ ਅਚਾਨਕ ਹੀ ਪਤਾ ਨਹੀਂ, ਸਾਨੂੰ ਵੀ ਪਤਾ ਨਹੀਂ ਲੱਗਾ, ਤੇ ਆਪਣੇ ਪਾਪਾ ਨੂੰ ਕਹਿੰਦਾ ਕਿ ਕੀਰਤਨ ਕਰੀਏ।
ਤੂੰ ਮੇਰੇ ਨਾਲ ਵਜਾਏਂਗੀ ਇੱਕ ਸ਼ਬਦ ਚੋਰੀਆਂ ਤੋਂ
ਇੱਕ ਦਿਨ ਸਵੇਰੇ ਅਸੀਂ ਬੈਠੇ ਤੇ ਪਾਪਾ ਨੂੰ ਕਹਿੰਦਾ ਕਿ ਕੀਰਤਨ ਕਰੀਏ ਤੇ ਤਬਲਾ ਖੋਲ ਕੇ ਦਿਓ ਮੈਨੂੰ।
ਹੂੰ ਹੂੰ
ਉਹਦੇ ਪਾਪਾ ਨੇ ਤਬਲਾ ਖੋਲ ਕੇ ਦਿੱਤਾ ਇਹਨੂੰ ਤੇ ਫਿਰ ਉਹਨਾਂ ਨੇ ਸ਼ਬਦ ਪੜ੍ਹਿਆ ਨਾਲ ਤੇ ਫਿਰ ਇਹਨੇ ਤਬਲਾ ਵਜਾਇਆ ਤੇ ਇੱਕਦਮ ਹੀ ਇਹਨੇ ਬਹੁਤ ਜ਼ਿਆਦਾ ਅੱਛਾ ਤਬਲਾ ਵਜਾ ਲਿਆ ਤੇ ਅਸੀਂ ਵੀ ਹੈਰਾਨ ਹੋ ਗਏ ਦੇਖ ਕੇ ਕਿ ਇੰਨਾ ਅੱਛਾ ਵਜਾ ਲਿਆ ਇਹਨੇ ਤਬਲਾ।
ਹੂੰ ਇੰਨੀ ਉਮਰ ਛੋਟੇ ਬੱਚਿਆਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਤਾਂ ਬੱਚੇ ਪੋਇਮਸ ਜਾਂ ਫੋਨ, ਮੋਬਾਇਲ ਫੋਨ 'ਤੇ ਦੇਖਦੇ ਆ, ਫਿਰ ਕੀਰਤਨ ਸੁਣਦਾ ਹੈ ਬੱਚਾ?
ਹਾਂਜੀ ਹਾਂਜੀ ਹਾਂਜੀ। ਇਹ ਕੀਰਤਨ ਹੀ ਸੁਣਦਾ ਹੈ, ਕਹਿੰਦਾ ਕਿ ਮੈਨੂੰ ਸ਼ਬਦ ਲਗਾ ਦਿਓ, ਬਸ ਮੈਂ ਉਹਦੇ ਨਾਲ ਤਬਲਾ ਵਜਾਵਾਂਗਾ।
ਹੂੰ। ਤੇ ਪਰਿਵਾਰ ਵੀ ਸਾਰਾ ਤੁਹਾਡਾ ਸੰਗੀਤਮਈ ਪਰਿਵਾਰ, ਜਿਵੇਂ ਦੇਖਿਆ ਕਿ ਸਾਰੇ ਹੀ ਜਿਹੜੇ ਨੇ ਉਹ ਵੱਡੀਆਂ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ।
ਹਾਂਜੀ ਹਾਂਜੀ।
ਤਾਂ ਬੱਚੇ ਦੇ ਬਾਰੇ ਹੋਰ ਕੋਈ ਗੱਲ ਜਿਹੜੀ ਤੁਸੀਂ ਦੱਸਣਾ ਚਾਹੋ ਇਸ ਦੀਆਂ ਜਿਹੜੀਆਂ ਸੰਗੀਤ ਦੇ ਨਾਲ ਜੁੜੀਆਂ ਹੋਈਆਂ ਕੋਈ ਕਹਾਣੀ?
ਜਦੋਂ ਸੁਣਦਾ ਨਹੀਂ ਸੀ ਤੇ ਮੇਰੀਆਂ ਕੈਸਟਾਂ ਸੁਣਦਾ ਸੀ, ਤੂੰ ਲਾ ਕੇ ਦੇ, ਉਹ ਦੱਸ ਦੇ।
ਹੂੰ
ਇਹ ਆਪਣੇ ਨਾਨੂ ਜੀ ਦੇ ਵੀ ਸ਼ਬਦ ਬਹੁਤ ਜ਼ਿਆਦਾ ਸੁਣਦਾ ਸੀ, ਦੁੱਖ ਭੰਜਨ ਤੇਰਾ ਨਾਮ ਜੀ, ਉਹਨਾਂ ਦੇ ਨਾਲ ਤਬਲਾ ਵਜਾਉਂਦਾ ਸੀ।
ਹੂੰ ਹੂੰ
ਹੋਰ ਸਾਜਨਾ ਸੰਤ ਆਓ ਮੇਰਾ, ਉਹਦੇ ਨਾਲ ਬਹੁਤ ਵਜਾਉਂਦਾ ਸੀ ਤਬਲਾ
ਹੂੰ
ਪਾ ਪਾਪਾ ਦੇ ਨਾਲ ਜਿਹੜਾ।
ਜ਼ਿਆਦਾ। ਇਹਦੇ ਪਾਪਾ ਦਾ ਸ਼ਬਦ ਬਹੁਤ ਫੇਮਸ ਹੈ, ਸੌ ਦੁੱਖ ਕੈਸਾ ਪਾਵੈ, ਉਹਦੇ ਨਾਲ ਬਹੁਤ ਜ਼ਿਆਦਾ ਤਬਲਾ ਵਜਾਉਂਦਾ।
ਨਾਲ ਗਾ ਵੀ ਲੈਂਦਾ ਬੱਚਾ?
ਨਾਲ ਥੋੜ੍ਹਾ ਬਹੁਤ ਗਾ ਵੀ ਲੈਂਦਾ ਸੋਲੋ।
ਹੂੰ, ਪਰ ਮੇਨ ਤਬਲਾ ਵਜਾਉਣਾ।
ਮੇਨ ਜ਼ਿਆਦਾ ਤਬਲਾ ਹੀ ਵਜਾਉਂਦਾ ਹੈ।
ਨਹੀਂ, ਬੱਚੇ ਬਾਕੀ ਬੱਚੇ ਕਈ ਦੇਖੀਏ ਨਾ ਤਾਂ ਉਹਨਾਂ ਨੇ ਟੋਇਜ਼ ਲੈਂਦੇ, ਇਹਨੇ ਕਹਿਣਾ ਮੈਂ ਤਬਲਾ ਹੀ ਲੈਣਾ।
ਹਾਂਜੀ, ਉਹ ਤੇ ਇਹਨੇ ਤਬਲਾ ਹੀ ਲੈਣਾ। ਇਹ
ਇਹ ਤਬਲਾ
ਹੂੰ।
ਇਹ ਇਹ ਤੇ ਸਾਨੂੰ ਹਟਾਉਂਦਾ ਫੋਨ ਤੋਂ, ਕਹਿੰਦਾ ਫੋਨ ਨਾ ਦੇਖੋ ਤੁਸੀਂ।
<laughs> ਅੱਛਾ।
ਅਸੀਂ ਦੇਖਦੇ ਹੁੰਦੇ ਹਾਂ, ਅਸੀਂ ਦੋਨੇ, ਇਹਦੇ ਪਾਪਾ ਤੇ ਮੈਂ, ਤੇ ਸਾਨੂੰ ਮਨਾ ਕਰਦਾ, ਕਹਿੰਦਾ ਬਿਲਕੁਲ ਫੋਨ ਨਾ ਦੇਖੋ।
ਹੂੰ। ਹੂੰ।
ਤਬਲਾ ਤਬਲਾ ਵਜਾਓ,
ਬਿਲਕੁਲ।
ਹਾਂਜੀ।
ਇਹ ਕਹਿੰਦਾ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਹੀ ਜਿਹੜਾ ਹੈ ਉਹ ਸੰਗੀਤ ਦੇ ਨਾਲ ਜੁੜਿਆ ਹੋਇਆ, ਔਰ ਬੱਚੇ ਨੂੰ ਜਨਮ ਤੋਂ ਹੀ ਕਹਿ ਸਕਦੇ ਹਾਂ ਕਿ ਇਹ ਗੁਰ ਮਿਲਿਆ ਹੈ, ਬਾਬਾ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਮਿਹਰ ਕੀਤੀ ਹੈ।
ਹਾਂਜੀ।
ਬੱਚੇ ਦੀ ਨਾਨੀ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਸੁਣਿਆ ਕਿ ਨਾਨੀ ਨਾਲ ਬਹੁਤ ਪਿਆਰ ਹੈ ਇਸ ਬੱਚੇ ਦਾ। ਹਾਂਜੀ ਨਾਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬੱਚੇ ਦੇ ਬਾਰੇ?
ਹਾਂਜੀ। ਇਹਨੂੰ ਤਾਂ ਬਸ ਬਚਪਨ ਦਾ ਸ਼ੌਂਕ ਹੈਗਾ, ਮੈਂ ਬਸ ਸ਼ਬਦ ਲਗਾ ਦਿਓ ਮੈਨੂੰ, ਸ਼ਬਦ ਸੁਣਨੇ ਆ ਮੈਂ। ਫਿਰ ਇਹਨੂੰ ਪਤਾ ਹੁੰਦਾ ਕਿ ਵੀ ਮੈਂ ਇਹ ਵਾਲੇ ਗ ਇਹ ਵਾਲੇ ਸ਼ਬਦ 'ਤੇ ਮੈਂ ਸਿੱਖੀ ਅਤੇ ਨਾਨੀ ਇਹੀ ਵਾਲਾ ਸ਼ਬਦ ਲਗਾਓ। ਮੈंਨੇ ਮੈਂ ਕਿਹਾ ਬੇਟੇ ਮੈਨੂੰ ਯਾਦ ਨਹੀਂ ਆ ਰਿਹਾ ਕਿਹੜਾ ਸ਼ਬਦ ਸੀ, ਫਿਰ ਇਹ ਦੱਸਦਾ ਕਿ ਵੀ ਇਹ ਸ਼ਬਦ 'ਤੇ ਮੈਂ ਸਿੱਖੀ ਗਾ।
ਹੂੰ।
ਮਤਲਬ ਇਹਨੂੰ ਪੂਰਾ ਪ੍ਰੋਪਰ ਯਾਦ ਰਹਿੰਦਾ ਹੈਗਾ, ਭੁੱਲਦਾ ਨਹੀਂ ਹੈ।
ਹੂੰ, ਕੋਈ ਗੱਲ ਨਹੀਂ।
ਬਾਕੀ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ ਇਹਦੇ 'ਤੇ।
ਹੂੰ।
ਛੋਟੇ ਹੁੰਦੇ ਤੋਂ ਹੀ ਬਹੁਤ ਸ਼ੌਂਕ ਹੈ ਤਬਲੇ ਦਾ।
ਤੇ ਕਿੰਨੀ ਕੁ ਖੁਸ਼ੀ ਹੋਈ ਸੀ ਕਿਉਂਕਿ ਵੀਡੀਓ ਵਾਇਰਲ ਵਾਇਰਲ
ਇੱਧਰ ਵੀ ਟੋਇਜ਼ ਨਾਲ ਨਹੀਂ ਖੇਲਦਾ, ਟੋਇਜ਼ ਨਾਲ ਨਹੀਂ ਖੇਲਦਾ ਬਿਲਕੁਲ ਵੀ ਆ।
ਮੈਂ ਤੇ ਦਿਆਂਗਾ ਬੋਲ।
ਹੂੰ।
ਵਾਜਾ ਤਬਲਾ ਦੇ ਦਿਓ ਬਸ ਇਹਨੂੰ, ਬਸ ਇਹੀ ਪਸੰਦ ਹੈ ਜ਼ਿਆਦਾ।
ਜਦੋਂ ਆਉਂਦਾ ਇੱਥੇ ਕਹਿੰਦਾ ਸਿੱਧਾ ਹੀ ਤਬਲੇ ਤੇ ਬਹਿਣਾ।
ਸ਼ਬਦ ਇਹਨੂੰ ਲਰਨ ਹੈ ਕਾਫੀ ਸਾਰੇ ਨੇ ਨਾ, ਅਸਥਾਈ ਅੰਤਰਾ ਪੂਰਾ ਲਰਨ ਕੀਤੇ ਹੋਏ ਨੇ।
ਹੂੰ। ਹੂੰ, ਮਤਲਬ ਸੁਣ ਸੁਣ ਕੇ, ਦੇਖ ਦੇਖ ਕੇ, ਔਰ ਬਾਕੀ ਬਖਸ਼ਿਸ਼ ਹੀ ਜਿਹੜੀ ਹੈ ਉਸਦੇ ਨਾਲ ਨਾਲ ਹੀ ਇਹ ਬੱਚਾ ਅੱਗੇ ਵੱਧ ਰਿਹਾ ਹੈ।
ਹਾਂਜੀ, ਬਿਲਕੁਲ ਬਿਲਕੁਲ। ਬਸ ਮਹਾਰਾਜ ਜੀ ਦੀ ਕਿਰਪਾ।
ਤੇ ਬੱਚੇ ਨਾਲ ਬੱਚੇ ਫਤਿਹ ਬੁਲਾਓਗੇ?
ਹਾਂ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਖਾਲਸਾ
ਫਤਿਹ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ।
ਬੁਲਾ ਦੇ।
ਖਾਲਸਾ।
ਬੋਲੋ
ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਬੋਲੋ,
ਫਤਿਹ ਬੁਲਾ ਦੇ।
ਫਤਿਹ ਬੁਲਾ ਦਿਓ,
ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ।
ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਇਹ ਪਿਆਰਾ ਜਿਹਾ ਨੰਨਾ ਜਿਹਾ ਬੱਚਾ ਜਿਸ ਦੀ ਪਿਛਲੇ ਦਿਨਾਂ ਤੋਂ ਕਾਫੀ ਦੇਖ ਰਹੇ ਸੀ ਕਿ ਵੀਡੀਓ ਵਾਇਰਲ ਹੋਈ, ਤੇ ਅੱਜ ਸਾਨੂੰ ਵੀ ਸੁਭਾਗ ਪ੍ਰਾਪਤ ਹੋਇਆ ਹੈ ਕਿ ਅਸੀਂ ਇਸ ਬੱਚੇ ਦੇ ਨਾਲ, ਇਸ ਬੱਚੇ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਗੱਲਾਂ ਕੀਤੀਆਂ ਔਰ ਜਾਣਿਆ ਕਿ ਕਿਸ ਤਰ੍ਹਾਂ ਇਸ ਬੱਚੇ ਨੇ ਤਬਲਾ ਜਿਹੜਾ ਇਹ ਪਲੇ ਕੀਤਾ ਔਰ ਕਿਸ ਤਰ੍ਹਾਂ ਸਿੱਖਿਆ। ਔਰ ਤੁਸੀਂ ਦੇਖਿਆ ਕਿ ਇਸ ਬੱਚੇ ਨੂੰ ਜਨਮ ਤੋਂ ਹੀ ਦੇਖ ਸਕਦੇ ਹਾਂ ਕਿ ਪਰਮਾਤਮਾ ਦੀ ਮਿਹਰ ਹੀ ਹੋਈ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਬੱਚੇ ਦੇ ਪਰਿਵਾਰ ਦੀ ਤਾਂ ਪੀੜ੍ਹੀ ਦਰ ਪੀੜ੍ਹੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਗੁਰਮਤਿ ਸੰਗੀਤ ਦੇ ਨਾਲ ਜੁੜਿਆ ਹੋਇਆ ਹੈ ਤੇ ਗੁਰਮਤਿ ਸੰਗੀਤ 'ਚ ਵੱਡੀਆਂ ਵੱਡੀਆਂ ਉਪਲਬਧੀਆਂ ਹਾਸਿਲ ਕਰ ਰਿਹਾ ਹੈ। ਔਰ ਇਸ ਬੱਚੇ 'ਤੇ ਕਿਰਪਾ ਹੈ ਕਿ ਬੱਚੇ ਨੇ ਹਾਲੇ ਕਿਤੋਂ ਵੀ ਤਬਲੇ ਦੀ ਸੰਗੀਤਕ ਕੋਈ ਵੀ ਵਿੱਦਿਆ ਨਹੀਂ ਲਈ, ਪਰ ਫਿਰ ਵੀ ਬੱਚਾ ਬਾ ਕਮਾਲ ਜਦੋਂ ਕੋਈ ਵੀ ਸ਼ਬਦ ਗਾਉਂਦਾ ਹੈ ਤਾਂ ਉਸਦੇ ਨਾਲ ਤਬਲਾ ਵਜਾਉਂਦਾ ਹੈ। ਸੋ ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ ਇਸ ਬੱਚੇ ਨੂੰ ਤੇ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਇਸ ਬੱਚੇ ਦਾ ਭਵਿੱਖ ਜਿਹੜਾ ਹੈ ਉਹ ਉਜਵਲ ਹੋਵੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.